ਮੌਸਮ ਨਾਲ ਜੁੜੀ ਵੱਡੀ ਅਪਡੇਟ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ ਇੱਥੇ। ਤੇ ਕਿਹਾ ਜਾ ਰਿਹਾ ਮੌਸਮ ਵਿਭਾਗ ਦੇ ਮੁਤਾਬਕ ਕਿ ਮਈ ਦੇ ਵਿੱਚ ਤੀਹ ਡਿਗਰੀ ਰਿਕਾਰਡ ਕੀਤਾ ਗਿਆ ਹੈ ਕਿ ਮਈ ਦੇ ਮਹੀਨੇ ਇੰਨੀ ਜ਼ਿਆਦਾ ਗਰਮੀ ਤੋਂ ਲੋਕ ਜਿਹੜੇ ਪਰੇਸ਼ਾਨ ਨੇ, ਗਰਮੀ ਜਿਹੜੀ ਹੈ ਤਾਬੜਤੋੜ ਪੈ ਰਹੀ ਹੈ ਤੇ ਉੱਥੇ ਅਪ੍ਰੈਲ ਦੇ ਵਿੱਚ ਚਾਲੀ ਡਿਗਰੀ ਜਿਹੜਾ ਦਰਜ ਕੀਤਾ ਗਿਆ ਤਾਪਮਾਨ। ਪਹਾੜਾਂ ਦੇ ਵਿੱਚ ਦੱਸਿਆ ਜਾ ਰਿਹਾ ਬਰਫ਼ਬਾਰੀ ਹੋ ਰਹੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ ਕਿ ਪਹਾੜਾਂ ਦੇ ਵਿੱਚ, ਜਿਵੇਂ ਕਿ ਜੰਮੂ ਕਸ਼ਮੀਰ, ਉੱਤਰਾਖੰਡ ਦੀ ਗੱਲ ਕਰੀਏ, ਉੱਥੇ ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ ਤਾਂ ਪੰਜਾਬ ਦਾ ਤਾਪਮਾਨ ਚਾਲੀ ਡਿਗਰੀ ਹੇਠਾਂ ਡਿੱਗਦਾ ਹੈ। ਤੇ ਉੱਥੇ ਹੀ ਮੌਸਮ ਵਿਭਾਗ ਮੁਤਾਬਕ ਸ਼ੁੱਕਰਵਾਰ ਕਾਲੇ ਬੱਦਲ ਛਾਏ ਰਹਿਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਚਾਰ ਮਈ ਨੂੰ ਭਾਰੀ ਮੀਂਹ ਪੈ ਸਕਦਾ ਹੈ ਤੇ ਉੱਥੇ ਹੀ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਅਗਲੇ ਜਿਹੜੇ ਦਿਨ ਹੁੰਦੇ ਨੇ ਕਿਹੋ ਜਿਹਾ ਮੌਸਮ ਰਹਿੰਦਾ, ਬੱਦਲ ਛਾਏ ਰਹਿੰਦੇ ਨੇ, ਗਰਮੀ ਰਹਿੰਦੀ ਹੈ, ਹਨੇਰੀ ਰਹਿੰਦੀ ਹੈ, ਹਵਾਵਾਂ ਚੱਲਦੀਆਂ ਨੇ ਜਾਂ ਠੰਡਾ ਮੌਸਮ ਰਹਿੰਦਾ, ਕਿਸ ਤਰੀਕੇ ਦਾ ਮੌਸਮ ਰਹਿੰਦਾ ਜਾਂ ਫਿਰ ਤੇਜ਼ ਮੀਂਹ ਪੈਂਦਾ, ਗੜੇਮਾਰੀ ਹੁੰਦੀ ਹੈ, ਕਿਸ ਤਰੀਕੇ ਦਾ ਰਹਿੰਦਾ। ਮਈ ਦੇ ਵਿੱਚ ਤੀਹ ਡਿਗਰੀ ਦਰਜ ਕੀਤਾ ਗਿਆ ਤਾਪਮਾਨ, ਪਹਾੜਾਂ ਦੇ ਵਿੱਚ ਬਰਫ਼ ਪੈ ਰਹੀ ਹੈ ਇਸ ਵੇਲੇ ਉੱਤਰਾਖੰਡ, ਜਿਵੇਂ ਕਿ ਅਸੀਂ ਕਿਹਾ ਕਿ ਜੰਮੂ ਕਸ਼ਮੀਰ ਦੀ ਗੱਲ ਕਰੀਏ ਉੱਥੇ ਬਰਫ਼ ਪੈ ਰਹੀ ਹੈ, ਠੰਡਾ ਜਿਹੜਾ ਮੌਸਮ ਹੈ। ਪੰਜਾਬ ਹਰਿਆਣਾ ਦੇ ਵਿੱਚ ਤੇਜ਼ ਹਵਾਵਾਂ ਚੱਲ ਰਹੀਆਂ ਨੇ, ਸਵੇਰ ਦੇ ਸਮੇਂ ਵੀ ਜਿਹੜਾ ਠੰਡਾ ਮਹਿਸੂਸ ਕਰ ਰਹੇ ਨੇ ਲੋਕ। ਸ਼ਾਮ ਦੀ ਜੇਕਰ ਗੱਲ ਕਰੀਏ ਤਾਂ ਸ਼ਾਮ ਨੂੰ ਠੰਡਾ ਮੌਸਮ ਹੋਣਾ ਸ਼ੁਰੂ ਹੋ ਜਾਂਦਾ, ਲੇਕਿਨ ਦੁਪਹਿਰ ਦੇ ਵੇਲੇ ਹਲੇ ਵੀ ਲੋਕ ਜਿਹੜੇ ਨੇ ਪਰੇਸ਼ਾਨ ਨੇ ਕਿ ਗਰਮੀ ਜਿਹੜੀ ਹੈ ਵੱਧ ਰਹੀ ਹੈ। ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਦੇ ਮੁਤਾਬਕ ਇਸ ਵਾਰ ਜ਼ਿਆਦਾ ਗਰਮੀ ਪਵੇਗੀ ਤੇ ਉੱਥੇ ਹੀ ਇੱਕ ਰਾਹਤ ਵਾਲੀ ਗੱਲ ਵੀ ਲੋਕਾਂ ਦੇ ਲਈ ਹੈ ਕਿ ਬਾਰਿਸ਼ ਜਿਹੜੀ ਹੈ ਪੈ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ ਵੀ ਤੇ ਮੌਸਮ ਠੰਡਾ ਹੈ, ਲੋਕ ਜਿਹੜੇ ਨੇ ਘੱਟ ਹੀ ਪਰੇਸ਼ਾਨ ਹੋ ਰਹੇ ਨੇ ਗਰਮੀ ਤੋਂ। ਲੇਕਿਨ ਦੁਪਹਿਰ ਦੀ ਗੱਲ ਕਰੀਏ, ਦੁਪਹਿਰ ਨੂੰ ਕਾਫੀ ਗਰਮੀ ਹੁੰਦੀ ਹੈ, ਧੁੱਪ ਨੇ ਜਿਹੜਾ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ। ਬਾਹਰ ਨਿਕਲਣ ਤੋਂ ਪਹਿਲਾਂ ਵੀ ਚਾਰ ਵਾਰ ਸੋਚਦੇ ਨੇ ਕਿ ਬਾਹਰ ਜਾਈਏ ਕਿ ਨਹੀਂ, ਕਿਉਂਕਿ ਤੇਜ਼ ਧੁੱਪ ਕਰਕੇ ਜਿਹੜਾ ਲੋਕਾਂ ਨੂੰ ਬਾਹਰ ਨਿਕਲਣਾ ਵੀ ਜਿਹੜਾ ਮੁਸ਼ਕਿਲ ਹੋਇਆ ਹੋਇਆ। ਤਾਂ ਦੁਪਹਿਰ ਤੋਂ ਬਾਅਦ ਜਿਹੜਾ ਮੌਸਮ ਥੋੜ੍ਹਾ ਠੰਡਾ ਹੋਣਾ ਸ਼ੁਰੂ ਹੋ ਜਾਂਦਾ, ਗਰਮੀ ਕਰਕੇ ਲੋਕ ਪਰੇਸ਼ਾਨ ਸੀ। ਹੁਣ ਅਪ੍ਰੈਲ ਦੇ ਵਿੱਚ ਚਾਲੀ ਡਿਗਰੀ ਸੀ ਤੇ ਮਈ ਦੇ ਵਿੱਚ ਤੀਹ ਦੱਸਿਆ ਜਾ ਰਿਹਾ ਤੇ ਪਾਰਾ ਡਿੱਗ ਰਿਹਾ ਕਿਉਂਕਿ ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ। ਜਿਹੜਾ ਦੁਪਹਿਰ ਤੋਂ ਇਲਾਵਾ ਜਿਹੜੇ ਸਵੇਰ ਤੇ ਸ਼ਾਮ ਦਾ ਸਮਾਂ ਹੈ ਉਦੋਂ ਜਿਹੜਾ ਪਾਰਾ ਗਿਰਦਾ ਹੋਇਆ ਨਜ਼ਰ ਆਉਂਦਾ ਹੈ ਤੇ ਉੱਥੇ ਹੀ ਠੰਡੀਆਂ ਹਵਾਵਾਂ ਚੱਲਣੀਆਂ ਸ਼ੁਰੂ ਹੁੰਦੀਆਂ ਨੇ। ਤਾਂ ਦੱਸਿਆ ਜਾ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਦਾ ਕਿਹੋ ਜਿਹਾ ਮਿਜਾਜ਼ ਰਹੇਗਾ ਤੁਹਾਡੇ ਨਾਲ ਸਾਂਝਾ ਕਰਾਂਗੇ। ਸ਼ੁੱਕਰਵਾਰ ਕਾਲੇ ਬੱਦਲ ਛਾਏ ਰਹਿਣ ਦੀ ਸੰਭਾਵਨਾ ਹੈ ਤੇ ਚਾਰ ਮਈ ਦੀ ਗੱਲ ਕਰੀਏ ਭਾਰੀ ਮੀਂਹ ਜਿਹੜੀ ਹੈ ਦੀ ਜਿਹੜੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਚਾਰ ਮਈ ਨੂੰ ਬਾਰਿਸ਼ ਪੈ ਸਕਦੀ ਹੈ ਤੇ ਉਸ ਤੋਂ ਬਾਅਦ ਕਿਹੋ ਜਿਹਾ ਮੌਸਮ ਰਹਿੰਦਾ ਉਹ ਵੀ ਤੁਹਾਡੇ ਲਈ ਜਿਹੜੀ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ Daily Post Punjabi ਦੇ ਉੱਤੇ।
ਮੌਸਮ ਨਾਲ ਜੁੜੀ ਵੱਡੀ ਅਪਡੇਟ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ ਇੱਥੇ ਤੇ ਕਿਹਾ ਜਾ ਰਿਹਾ ਮੌਸਮ ਵਿਭਾਗ ਦੇ ਮੁਤਾਬਕ ਕਿ ਮਈ ਦੇ ਵਿੱਚ ਤੀਹ ਡਿਗਰੀ ਰਿਕਾਰਡ ਕੀਤਾ ਗਿਆ ਹੈ ਕਿ ਮਈ ਦੇ ਮਹੀਨੇ ਇੰਨੀ ਜ਼ਿਆਦਾ ਗਰਮੀ ਤੋਂ ਲੋਕ ਜਿਹੜੇ ਪਰੇਸ਼ਾਨ ਨੇ, ਗਰਮੀ ਜਿਹੜੀ ਹੈ ਤਾਬੜਤੋੜ ਪੈ ਰਹੀ ਹੈ ਤੇ ਉੱਥੇ ਅਪ੍ਰੈਲ ਦੇ ਵਿੱਚ ਚਾਲੀ ਡਿਗਰੀ ਜਿਹੜਾ ਦਰਜ ਕੀਤਾ ਗਿਆ ਤਾਪਮਾਨ। ਪਹਾੜਾਂ ਦੇ ਵਿੱਚ ਦੱਸਿਆ ਜਾ ਰਿਹਾ ਬਰਫ਼ਬਾਰੀ ਹੋ ਰਹੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ ਕਿ ਪਹਾੜਾਂ ਦੇ ਵਿੱਚ, ਜਿਵੇਂ ਕਿ ਜੰਮੂ ਕਸ਼ਮੀਰ, ਉੱਤਰਾਖੰਡ ਦੀ ਗੱਲ ਕਰੀਏ, ਉੱਥੇ ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ ਤਾਂ ਪੰਜਾਬ ਦਾ ਤਾਪਮਾਨ ਚਾਲੀ ਡਿਗਰੀ ਹੇਠਾਂ ਡਿੱਗਦਾ ਹੈ ਤੇ ਉੱਥੇ ਹੀ ਮੌਸਮ ਵਿਭਾਗ ਮੁਤਾਬਕ ਸ਼ੁੱਕਰਵਾਰ ਕਾਲੇ ਬੱਦਲ ਛਾਏ ਰਹਿਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਚਾਰ ਮਈ ਨੂੰ ਭਾਰੀ ਮੀਂਹ ਪੈ ਸਕਦਾ ਹੈ ਤੇ ਉੱਥੇ ਹੀ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਅਗਲੇ ਜਿਹੜੇ ਦਿਨ ਹੁੰਦੇ ਨੇ ਕਿਹੋ ਜਿਹਾ ਮੌਸਮ ਰਹਿੰਦਾ, ਬੱਦਲ ਛਾਏ ਰਹਿੰਦੇ ਨੇ, ਗਰਮੀ ਰਹਿੰਦੀ ਹੈ, ਹਨੇਰੀ ਰਹਿੰਦੀ ਹੈ, ਹਵਾਵਾਂ ਚੱਲਦੀਆਂ ਨੇ ਜਾਂ ਠੰਡਾ ਮੌਸਮ ਰਹਿੰਦਾ, ਕਿਸ ਤਰੀਕੇ ਦਾ ਮੌਸਮ ਰਹਿੰਦਾ ਜਾਂ ਫਿਰ ਤੇਜ਼ ਮੀਂਹ ਪੈਂਦਾ, ਗੜੇਮਾਰੀ ਹੁੰਦੀ ਹੈ, ਕਿਸ ਤਰੀਕੇ ਦਾ ਰਹਿੰਦਾ। ਮਈ ਦੇ ਵਿੱਚ ਤੀਹ ਡਿਗਰੀ ਦਰਜ ਕੀਤਾ ਗਿਆ ਤਾਪਮਾਨ, ਪਹਾੜਾਂ ਦੇ ਵਿੱਚ ਬਰਫ਼ ਪੈ ਰਹੀ ਹੈ ਇਸ ਵੇਲੇ। ਉੱਤਰਾਖੰਡ, ਜਿਵੇਂ ਕਿ ਅਸੀਂ ਕਿਹਾ ਕਿ ਜੰਮੂ ਕਸ਼ਮੀਰ ਦੀ ਗੱਲ ਕਰੀਏ, ਉੱਥੇ ਬਰਫ਼ ਪੈ ਰਹੀ ਹੈ, ਠੰਡਾ ਜਿਹੜਾ ਮੌਸਮ ਹੈ। ਪੰਜਾਬ ਹਰਿਆਣਾ ਦੇ ਵਿੱਚ ਤੇਜ਼ ਹਵਾਵਾਂ ਚੱਲ ਰਹੀਆਂ ਨੇ, ਸਵੇਰ ਦੇ ਸਮੇਂ ਵੀ ਜਿਹੜਾ ਠੰਡਾ ਮਹਿਸੂਸ ਕਰ ਰਹੇ ਨੇ ਲੋਕ। ਸ਼ਾਮ ਦੀ ਜੇਕਰ ਗੱਲ ਕਰੀਏ ਤਾਂ ਸ਼ਾਮ ਨੂੰ ਠੰਡਾ ਮੌਸਮ ਹੋਣਾ ਸ਼ੁਰੂ ਹੋ ਜਾਂਦਾ, ਲੇਕਿਨ ਦੁਪਹਿਰ ਦੇ ਵੇਲੇ ਹਲੇ ਵੀ ਲੋਕ ਜਿਹੜੇ ਨੇ ਪਰੇਸ਼ਾਨ ਨੇ ਕਿ ਗਰਮੀ ਜਿਹੜੀ ਹੈ ਵੱਧ ਰਹੀ ਹੈ। ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਦੇ ਮੁਤਾਬਕ ਇਸ ਵਾਰ ਜ਼ਿਆਦਾ ਗਰਮੀ ਪਵੇਗੀ ਤੇ ਉੱਥੇ ਹੀ ਇੱਕ ਰਾਹਤ ਵਾਲੀ ਗੱਲ ਵੀ ਲੋਕਾਂ ਦੇ ਲਈ ਹੈ ਕਿ ਬਾਰਿਸ਼ ਜਿਹੜੀ ਹੈ ਪੈ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ ਵੀ ਤੇ ਮੌਸਮ ਠੰਡਾ ਹੈ, ਲੋਕ ਜਿਹੜੇ ਨੇ ਘੱਟ ਹੀ ਪਰੇਸ਼ਾਨ ਹੋ ਰਹੇ ਨੇ ਗਰਮੀ ਤੋਂ। ਲੇਕਿਨ ਦੁਪਹਿਰ ਦੀ ਗੱਲ ਕਰੀਏ, ਦੁਪਹਿਰ ਨੂੰ ਕਾਫੀ ਗਰਮੀ ਹੁੰਦੀ ਹੈ, ਧੁੱਪ ਨੇ ਜਿਹੜਾ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ। ਬਾਹਰ ਨਿਕਲਣ ਤੋਂ ਪਹਿਲਾਂ ਵੀ ਚਾਰ ਵਾਰ ਸੋਚਦੇ ਨੇ ਕਿ ਬਾਹਰ ਜਾਈਏ ਕਿ ਨਹੀਂ, ਕਿਉਂਕਿ ਤੇਜ਼ ਧੁੱਪ ਕਰਕੇ ਜਿਹੜਾ ਲੋਕਾਂ ਨੂੰ ਬਾਹਰ ਨਿਕਲਣਾ ਵੀ ਜਿਹੜਾ ਮੁਸ਼ਕਿਲ ਹੋਇਆ ਹੋਇਆ। ਤਾਂ ਦੁਪਹਿਰ ਤੋਂ ਬਾਅਦ ਜਿਹੜਾ ਮੌਸਮ ਥੋੜ੍ਹਾ ਠੰਡਾ ਹੋਣਾ ਸ਼ੁਰੂ ਹੋ ਜਾਂਦਾ, ਗਰਮੀ ਕਰਕੇ ਲੋਕ ਪਰੇਸ਼ਾਨ ਸੀ। ਹੁਣ ਅਪ੍ਰੈਲ ਦੇ ਵਿੱਚ ਚਾਲੀ ਡਿਗਰੀ ਸੀ ਤੇ ਮਈ ਦੇ ਵਿੱਚ ਤੀਹ ਦੱਸਿਆ ਜਾ ਰਿਹਾ ਤੇ ਪਾਰਾ ਡਿੱਗ ਰਿਹਾ ਕਿਉਂਕਿ ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ। ਜਿਹੜਾ ਦੁਪਹਿਰ ਤੋਂ ਇਲਾਵਾ ਜਿਹੜੇ ਸਵੇਰ ਤੇ ਸ਼ਾਮ ਦਾ ਸਮਾਂ ਹੈ, ਉਦੋਂ ਜਿਹੜਾ ਪਾਰਾ ਗਿਰਦਾ ਹੋਇਆ ਨਜ਼ਰ ਆਉਂਦਾ ਹੈ ਤੇ ਉੱਥੇ ਹੀ ਠੰਡੀਆਂ ਹਵਾਵਾਂ ਚੱਲਣੀਆਂ ਸ਼ੁਰੂ ਹੁੰਦੀਆਂ ਨੇ। ਤਾਂ ਦੱਸਿਆ ਜਾ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਦਾ ਕਿਹੋ ਜਿਹਾ ਮਿਜਾਜ਼ ਰਹੇਗਾ, ਤੁਹਾਡੇ ਨਾਲ ਸਾਂਝਾ ਕਰਾਂਗੇ। ਸ਼ੁੱਕਰਵਾਰ ਕਾਲੇ ਬੱਦਲ ਛਾਏ ਰਹਿਣ ਦੀ ਸੰਭਾਵਨਾ ਹੈ ਤੇ ਚਾਰ ਮਈ ਦੀ ਗੱਲ ਕਰੀਏ, ਭਾਰੀ ਮੀਂਹ ਜਿਹੜੀ ਹੈ ਦੀ ਜਿਹੜੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ, ਚਾਰ ਮਈ ਨੂੰ ਬਾਰਿਸ਼ ਪੈ ਸਕਦੀ ਹੈ।